ਜਿਹੜੇ ਕਹਿੰਦੇ ਸੀ ਅੰਮ੍ਰਿ*ਤਪਾਲ ਸਿੰਘ ਨੂੰ ਪੰਜਾਹ ਹਜ਼ਾਰ ਵੋਟ ਨਹੀਂ ਪੈਣੀ, ਅੱਜ ਗੁਰੂ ਕਾ ਖਾਲਸਾ ਤੇ ਮਾਝੇ ਦੇ ਮਝੈਲਾਂ ਨੇ ਸਿੱਧ ਕਰ ਦਿੱਤਾ। ਤੁਸੀਂ ਪੰਜਾਹ ਹਜ਼ਾਰ ਦੀ ਗੱਲ ਕਰਦੇ ਹੋਏ ਡੂਢ ਲੱਖ ਦੀ ਲੀਡ ਨਾਲ ਜਿੱਤੇ ਆ। ਜੇ ਸਾਡੀ ਕੋਈ ਪਾਰਟੀ ਹੈ ਤੇ ਉਹ ਖਾਲਸਾ ਪੰਥ, ਤੇ ਜੇ ਸਾਡਾ ਸੁਪਰੀਮ ਲੀਡਰ ਹੈ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਾਡਾ ਲੀਡਰ ਹੈ। ਅਕਾਲੀ ਦਲ ਨਹੀਂ ਮਾੜਾ, ਸ਼੍ਰੋਮਣੀ ਕਮੇਟੀ ਨਹੀਂ ਮਾੜੀ, ਪਰ ਜਿਨ੍ਹਾਂ ਨੇ ਹਾਈਜੈਕ ਕਰ ਲਈਆਂ ਇਹ ਜਥੇਬੰਦੀਆਂ ਜਿਹੜੀਆਂ ਕੁਰਬਾਨੀਆਂ ਤੇ ਟਿਕੀ ਸੀ, ਸ਼ਹੀਦੀਆਂ ਤੇ ਟਿਕੀ ਸੀ, ਸੰਘਰਸ਼ ਤੇ ਟਿਕੀ ਸੀ, ਜੇਲ੍ਹ ਤੇ ਟਿਕੀ ਸੀ, ਤੇ ਅੱਜ ਉਸ ਜਿਹੜੇ ਧੜਾ ਆ ਉਹਨੂੰ ਅੱਜ ਹਾਰ ਦਾ ਜਿਹੜਾ ਮੇਰੇ ਖਿਆਲ ਨਾਲ ਬੀਜੇਪੀ ਨਾਲੋਂ ਵੀ ਘੱਟ ਉਸ ਧੜੇ ਨੂੰ ਇਸ ਹਲਕੇ ਚੋਂ ਜਿਹੜੀ ਵੋਟ ਪਈ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਪੰਥ ਨੇ ਦੱਸ ਦਿੱਤਾ ਏ ਕਿ ਖਾਲਸਾ ਪੰਥ ਉਹ ਹੈ ਜਿਹੜਾ ਸੱਚ ਨਾਲ ਖੜੇ, ਹੱਕ ਨਾਲ ਖੜੇ, ਪੰਥ ਨਾਲ ਖੜੇ, ਪੰਜਾਬ ਨਾਲ ਖੜੇ। ਉਹਦੇ ਨਾਲ ਸਾਡੀ ਵਿਜ਼ਨ ਇਹ ਬਣ ਗਈ ਹੈ ਕਿ ਅਸੀਂ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ, ਜਿਹਦੇ ਵਿੱਚ ਨਾ ਕੋਈ ਵਿਤਕਰਾ, ਨਾ ਕੋਈ ਜੇਲ੍ਹ, ਨਾ ਕੋਈ ਰੇਪ, ਨਾ ਕੋਈ ਡਰੱਗ, ਨਾ ਕੋਈ ਹੋਰ, ਅਸੀਂ ਐਸਾ ਰਾਜ ਵੀ ਜਿਹੜਾ ਸਥਾਪਿਤ ਕਰ ਸਕਦੇ ਹਾਂ।
ਸਤਿ ਸ਼੍ਰੀ ਅਕਾਲ, pro punjab tv ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਰਾਜਵੀਰ ਸਿੰਘ। ਤਾਂ ਖਡੂਰ ਸਾਹਿਬ ਸਭ ਤੋਂ ਹੌਟ ਸੀਟ ਬਣੀ ਹੋਈ ਸੀ ਤੇ ਖਡੂਰ ਸਾਹਿਬ ਸੀਟ ਹੈ ਜਿਹੜੀ ਭਾਈ ਅੰਮ੍ਰਿ*ਤਪਾਲ ਸਿੰਘ ਦੇ ਹਿੱਸੇ ਪੈਂਦੀ ਹੋਈ ਨਜ਼ਰ ਆ ਰਹੀ ਹੈ। ਖਡੂਰ ਸਾਹਿਬ ਵਾਲਿਆਂ ਨੇ ਭਾਈ ਅੰਮ੍ਰਿ*ਤਪਾਲ ਸਿੰਘ ਨੂੰ ਚੁਣਿਆ ਤੇ ਭਾਈ ਅੰਮ੍ਰਿ*ਤਪਾਲ ਸਿੰਘ ਤੇ ਵਿਸ਼ਵਾਸ ਜਤਾਇਆ, ਉਹਨਾਂ ਦੇ ਸਮਰਥਕ ਪਹੁੰਚੇ ਹੋਏ ਨੇ ਵੱਡੀ ਗਿਣਤੀ ਦੇ ਵਿੱਚ। ਤਾਂ ਕੰਵਰ ਚੜ੍ਹਤ ਸਿੰਘ ਸਾਡੇ ਨਾਲ ਨੇ। ਤਾਂ ਬਾਈ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਭਾਈ ਅੰਮ੍ਰਿ*ਤਪਾਲ ਸਿੰਘ ਦੀ ਇਸ ਜਿੱਤ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਿਸ ਤਰੀਕੇ ਨਾਲ ਦੇਖਦੇ ਹੋ ਭਾਈ ਅੰਮ੍ਰਿ*ਤਪਾਲ ਸਿੰਘ ਦੀ ਇਸ ਜਿੱਤ ਨੂੰ, ਦੋ ਲੱਖ ਤੋਂ ਵੱਧ ਵੋਟਾਂ ਨਾਲ ਜਿਹੜੇ ਲੀਡ ਕਰ ਰਹੇ ਨੇ?
ਵੇਖੋ ਜੀ, ਇੱਕ ਬਹੁਤ ਵਾਲਾ ਜਿਹੜਾ ਖੁਸ਼ੀ ਵਾਲਾ ਮਾਹੌਲ ਹੁਣ ਬਣਦਾ ਪਿਆ ਏ, ਤੇ ਜਿਸ ਲਹਿਰ ਨੂੰ ਲੈ ਕੇ ਚੱਲੇ ਸੀਗੇ ਝੂਠ ਨੂੰ ਠੱਲ ਪਾਉਣ ਦੇ ਲਈ, ਨਸ਼ਿਆਂ ਨੂੰ ਠੱਲ ਪਾਉਣ ਦੇ ਲਈ, ਡਿੱਗਦੀ ਹੋਈ ਸਾਡੀ ਸਟੇਟ ਦੀ ਜੀਡੀਪੀ ਉਹਨੂੰ ਠੱਲ ਪਾਉਣ ਦੇ ਲਈ, ਪ੍ਰਵਾਸ ਹੁੰਦਾ ਹੋਇਆ ਜਾਂ ਸਾਡੀ ਮਾਂ ਬੋਲੀ ਦਾ ਪੱਧਰ ਡਿੱਗਦਾ ਹੋਇਆ ਉਹਨੂੰ ਠੱਲ ਪਾਉਣ ਦੇ ਲਈ, ਉਹ ਜਿਹੜੀ ਆ ਅੱਜ ਲਹਿਰ ਜਿਹੜੀ ਅੱਜ ਸਿਖਰਾਂ ਤੇ ਪਹੁੰਚੀ ਹੈ ਤੇ ਉਹਦਾ ਨਤੀਜਾ ਸਾਡੇ ਸਾਹਮਣੇ ਆ। ਕਈ ਇੱਧਰ ਫੇਕ ਪੰਥਕੇ ਸੀਗੇ ਜਿਹੜੇ ਕਹਿੰਦੇ ਸੀ ਅੰਮ੍ਰਿ*ਤਪਾਲ ਸਿੰਘ ਨੂੰ ਪੰਜਾਹ ਹਜ਼ਾਰ ਵੋਟ ਨਹੀਂ ਪੈਣੀ, ਅੱਜ ਗੁਰੂ ਕਾ ਖਾਲਸਾ ਤੇ ਮਾਝੇ ਦੇ ਮਝੈਲਾਂ ਨੇ ਸਿੱਧ ਕਰ ਦਿੱਤਾ। ਤੁਸੀਂ ਪੰਜਾਹ ਹਜ਼ਾਰ ਦੀ ਗੱਲ ਕਰਦੇ ਹੋਏ ਡੂਢ ਲੱਖ ਦੀ ਲੀਡ ਨਾਲ ਜਿੱਤੇ ਆ। ਇਹ ਨਿੱਕੀਆਂ ਗਿਣਤੀਆਂ, ਸੋਚ ਨਿੱਕੀ ਸੀ, ਇਸ ਕਰਕੇ ਗਿਣਤੀ ਨਿੱਕੀ ਸੀ। ਖਾਲਸਾ ਪੰਥ ਨੇ ਆਪ ਇਲੈਕਸ਼ਨ ਲੜੀ ਹੈ। ਜਿਹੜੇ ਪੰਥ ਦੇ ਕਾਪੀਰਾਈਟ ਮਾਰ ਕੇ ਬੈਠੇ ਸੀਗੇ ਕਿ ਅਸੀਂ ਜ਼ਿਆਦਾ ਕਾਪੀਰਾਈਟ ਲਿਆ, ਅਸੀਂ ਲੱਕ ਨਾਲ ਬੱਧਾ ਪੰਥ ਨੂੰ, ਅੱਜ ਖਾਲਸਾ ਪੰਥ ਨੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਪੰਥ ਨੇ ਦੱਸ ਦਿੱਤਾ ਏ ਕਿ ਖਾਲਸਾ ਪੰਥ ਉਹ ਹੈ ਜਿਹੜਾ ਸੱਚ ਨਾਲ ਖੜੇ, ਹੱਕ ਨਾਲ ਖੜੇ, ਪੰਥ ਨਾਲ ਖੜੇ, ਪੰਜਾਬ ਨਾਲ ਖੜੇ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨਾਲ ਲੜੇ। ਅੱਜ ਮੈਂ ਇੱਧਰ ਸਾਰੇ ਸੱਜਣਾਂ ਦੇ ਸਾਹਮਣੇ ਬੇਨਤੀ ਕਰ ਦੇਣਾ ਚਾਹੁੰਦਾ ਹਾਂ, ਜੇ ਸਾਡੀ ਕੋਈ ਪਾਰਟੀ ਹੈ ਤੇ ਉਹ ਖਾਲਸਾ ਪੰਥ, ਤੇ ਜੇ ਸਾਡਾ ਸੁਪਰੀਮ ਲੀਡਰ ਹੈ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਾਡਾ ਲੀਡਰ ਹੈ।
ਕੇਵਲ ਉਹ ਸਾਡਾ ਲੀਡਰ ਹੋਣਗੇ। ਸੋ ਜਦੋਂ ਅਸੀਂ ਗੁਰੂ ਮਹਾਰਾਜ ਨੂੰ ਨਤਮਸਤਕ ਹੋ ਕੇ ਇੱਕ ਪਲੇਟਫਾਰਮ ਤੇ ਆਏ, ਮੈਂ ਧੰਨਵਾਦ ਕਰਨਾ ਚਾਹੁੰਦਾ ਹਾਂ ਭਗਵੰਤ ਮਾਨ ਸਰਕਾਰ ਤੇ ਮੋਦੀ ਸਰਕਾਰ ਦਾ ਕਿ ਅਸੀਂ ਖਿਲਰੇ ਫਿਰਦੇ ਸੀਗੇ, ਤੁਸੀਂ ਸਾਨੂੰ ਮੌਕਾ ਦੇ ਦਿੱਤਾ, ਅਸੀਂ ਇੱਕ ਪਲੇਟਫਾਰਮ ਤੇ ਆ ਗਏ। ਅੱਜ ਸਾਡੇ ਨੌਜਵਾਨਾਂ ਨੂੰ ਜਿਹੜੇ ਇਹ ਸੋਚਦੇ ਸੀਗੇ ਕਿ ਪੰਥ ਕਦੀ ਇਕੱਤਰ ਹੋ ਹੀ ਨਹੀਂ ਸਕਦਾ, ਉਹਨਾਂ ਨੂੰ ਇਹ ਸਬੂਤ ਚੱਲ ਗਿਆ ਏ ਕਿ ਜਦੋਂ ਅਸੀਂ ਗੁਰੂ ਨੂੰ ਝੁਕ ਜਾਂਦੇ ਹਾਂ ਤੇ ਪੰਥ ਇਕੱਤਰ ਹੋ ਜਾਂਦਾ ਹੈ, ਤੇ ਜਦੋਂ ਪੰਥ ਇਕੱਤਰ ਹੋ ਜਾਂਦਾ ਕੋਈ ਵੀ ਮੁਹਿੰਮ ਜਿਹੜੀ ਹੈ ਬਹੁਤੀ ਦੂਰ ਨਹੀਂ ਰਹਿ ਜਾਂਦੀ, ਉਹ ਵੀ ਮੁਹਿੰਮ ਵਿੱਢ ਕੇ ਤੇ ਫਤਿਹ ਕਰ ਲਈਦੀ ਹੈ। ਹਿੰਦੁਸਤਾਨ ਦੇ ਹੁਕਮਰਾਨ ਨੂੰ ਇਹ ਗੱਲ ਪਤਾ ਚੱਲ ਗਈ ਹੈ ਕਿ ਅਸੀਂ ਪਾੜੋ ਤੇ ਰਾਜ ਕਰੋ ਦੀ ਨੀਤੀ ਦੇ ਅਧੀਨ ਇਹਨਾਂ ਨੂੰ ਚਾਲੀ ਸਾਲ ਖਰਾਬ ਕੀਤਾ ਚੁਰਾਸੀ ਤੋਂ ਬਾਅਦ ਵੀ, ਪਰ ਅੱਜ ਸਿੱਖ ਕੌਮ ਜਿਹੜੀ ਹੈ ਸੁਹਿਰਦ ਹੋ ਚੁੱਕੀ ਹੈ, ਆਪਣੇ ਹੱਕਾਂ ਲਈ ਜਥੇਬੰਦ ਤੇ ਵਫਾਦਾਰ ਹੈ। ਤੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਜਿੱਧਰ ਫਾਈਵ ਆਈਜ਼ ਗਰੁੱਪ ਸਾਡੇ ਮਗਰ ਖੜਾ ਏ, ਅਮਰੀਕਾ ਮਗਰ ਖੜਾ ਏ, ਕੈਨੇਡਾ ਖੜਾ ਏ, ਨਿਊਜ਼ੀਲੈਂਡ ਸਾਡੇ ਮਗਰ ਖੜਾ ਏ, ਸਾਡੇ ਮਗਰ ਯੂਐਨਓ ਖੜਾ ਏ, ਯੂਐਨਓ ਦੇ ਸੈਕਟਰੀ ਨੇ ਸਾਡੇ ਹੱਕ ਦੇ ਵਿੱਚ ਬਿਆਨ ਦਿੱਤਾ ਏ। ਅੱਜ ਉਹਨਾਂ ਨੂੰ ਵੀ ਸੰਦੇਸ਼ ਚੱਲ ਗਿਆ ਕਿ ਜਿਹੜੇ ਸਾਨੂੰ ਕਹਿੰਦੇ ਸੀਗੇ ਹਿੰਦੁਸਤਾਨ ਦੇ ਹੁਕਮਰਾਨ ਕਿ ਸਿੱਖਾਂ ਨੂੰ ਇੱਕ ਦੂਜੇ ਦੀ ਪੱਗਾਂ ਲਾਹੁਣ ਤੋਂ ਵਿਹਲ ਨਹੀਂ, ਇਹ ਇਕੱਤਰ ਨਹੀਂ ਹੋ ਸਕਦੇ, ਅੱਜ ਉਹਨਾਂ ਨੂੰ ਵੀ ਸੰਦੇਸ਼ ਚੱਲ ਗਿਆ ਏ ਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਸਾਜਿਆ ਖਾਲਸਾ ਪੰਥ ਆਪਣੇ ਗੁਰੂ ਗ੍ਰੰਥ ਨੂੰ ਵਫਾਦਾਰ ਹੋ ਕੇ ਵੱਡੀਆਂ ਵੱਡੀਆਂ ਲਹਿਰਾਂ ਵੀ ਜਿਹੜੀਆਂ ਫਤਿਹ ਕਰ ਸਕਦਾ ਹੈ।
ਤਾਂ ਇਸ ਦੇ ਨਾਲ ਜੇ ਮੰਨ ਲਓ ਜੇ ਗੱਲ ਕਰੀਏ ਤਾਂ ਪੰਥਕ ਰਾਜਨੀਤੀ ਹੈ ਜਿਹੜੀ, ਉਹਦਾ ਨਵਾਂ ਤੁਰਾ ਬੰਨਿਆ ਜਾਊਗਾ ਫਿਰ, ਕਿਉਂਕਿ ਅਕਾਲੀ ਦਲ ਹੁਣ ਤੱਕ ਕਹਿੰਦਾ ਰਿਹਾ।
ਮੈਂ ਕਹਿੰਦਾ ਕਿ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਪਿਆ ਕਿ ਅਕਾਲੀ ਦਲ ਨੇ ਆਪਣੀ ਅਕਾਲੀ ਰੂਹ ਗਵਾ ਲਈ, ਪਰ ਉਹ ਰੂਹ ਜਿਹੜੀ ਆ ਪੰਥ ਚੋਂ ਨਹੀਂ ਸੀ ਨਿਬੜੀ, ਇੱਕ ਪਾਰਟੀ ਚੋਂ ਰੂਹ ਜਿਹੜੀ ਆ ਅਕਾਲੀ ਦਲ ਚੋਂ ਨਿਕਲ ਗਈ ਸੀ। ਅਕਾਲੀ ਦਲ ਨਹੀਂ ਮਾੜਾ, ਸ਼੍ਰੋਮਣੀ ਕਮੇਟੀ ਨਹੀਂ ਮਾੜੀ, ਪਰ ਜਿਨ੍ਹਾਂ ਨੇ ਹਾਈਜੈਕ ਕਰ ਲਈਆਂ ਇਹ ਜਥੇਬੰਦੀਆਂ ਜਿਹੜੀਆਂ ਕੁਰਬਾਨੀਆਂ ਤੇ ਟਿਕੀ ਸੀ, ਸ਼ਹੀਦੀਆਂ ਤੇ ਟਿਕੀ ਸੀ, ਸੰਘਰਸ਼ ਤੇ ਟਿਕੀ ਸੀ, ਜੇਲ੍ਹ ਤੇ ਟਿਕੀ ਸੀ, ਤੇ ਅੱਜ ਉਸ ਜਿਹੜੇ ਧੜਾ ਆ ਉਹਨੂੰ ਅੱਜ ਹਾਰ ਦਾ ਜਿਹੜਾ ਮੇਰੇ ਖਿਆਲ ਨਾਲ ਬੀਜੇਪੀ ਨਾਲੋਂ ਵੀ ਘੱਟ ਉਸ ਧੜੇ ਨੂੰ ਇਸ ਹਲਕੇ ਚੋਂ ਜਿਹੜੀ ਵੋਟ ਪਈ ਹੈ, ਉਹਨਾਂ ਨੂੰ ਇਹ ਸੰਕੇਤ ਮਿਲ ਚੁੱਕਿਆ ਹੈ ਕਿ ਅਸਲੀ ਅਕਾਲੀ ਰੂਹ ਪੰਥ ਦੇ ਵਿੱਚ ਹੈ, ਕਿਸੇ ਪਾਰਟੀ ਦੇ ਵਿੱਚ ਨਹੀਂ। ਤੇ ਜੇ ਅਗਾਂਹ ਹੁਣ ਪੰਥ ਦੀ ਰਾਜਨੀਤੀ ਚੱਲੇਗੀ ਤੇ ਉਹ ਧਰਮ ਦੀ ਰਾਜਨੀਤੀ, ਜਿਵੇਂ ਭਾਈ ਭਰਪੂਰ ਸਿੰਘ ਬਲਬੀਰ ਕਹਿੰਦੇ ਸਨ, ਤੇ ਉਹ ਧਰਮ ਦੀ ਰਾਜਨੀਤੀ ਜਿਹੜੀ ਆ ਉਹ ਅਗਾਂਹ ਚੱਲੇਗੀ। ਅਸੀਂ ਚਾਹੁੰਦੇ ਹਾਂ ਕਿ ਅਸੀਂ ਅੱਜ ਇਹ ਸੰਦੇਸ਼ ਦਈਏ ਕਿ ਅਸੀਂ ਨਸ਼ਿਆਂ ਨੂੰ ਨਕਾਰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਡੀਆਂ ਜਿਹੜੇ ਦੋ ਲਾਈਨਾਂ ਦਾਸ ਨੇ ਬਾਰ-ਬਾਰ ਜ਼ਿਕਰ ਕੀਤਾ ਏ ਕਿ ਦੋ ਲਾਈਨਾਂ ਲੈ ਕੇ ਬਹਿ ਗਈਆਂ ਪੰਜਾਬ ਨੂੰ, ਇੱਕ ਪ੍ਰਵਾਸ ਜਾਂਦੇ ਸਾਡੇ ਨੌਜਵਾਨਾਂ ਦੀ ਆਈਲੈਟ ਸੈਂਟਰ ਦੇ ਬਾਹਰ ਲੱਗੀਆਂ ਲਾਈਨਾਂ, ਤੇ ਇੱਕ ਨਸ਼ੇ ਖਾ ਕੇ ਤੇ ਸ਼ਮਸ਼ਾਨ ਘਾਟ ਦੇ ਬਾਹਰ ਬਾਹਰ ਜਿਹੜੀਆਂ ਸਾਡੇ ਨੌਜਵਾਨਾਂ ਦੇ ਲਾਈਨਾਂ ਲੱਗੀਆਂ। ਅਸੀਂ ਅੱਜ ਇਹਨਾਂ ਦੋਵਾਂ ਲਾਈਨਾਂ ਨੂੰ ਤੋੜਨਾ ਚਾਹੁੰਦੇ ਹਾਂ। ਤੇ ਜਿਵੇਂ ਦਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ ਕਿ ਸਭ ਸੁਖਾਲੀ ਉੱਠੀਆਂ ਇਹੋ ਹੋਆ ਹਲੇਮੀ ਰਾਜ ਜੀਓ, ਅਸੀਂ ਉਸ ਰਾਜ ਦੀ ਸਥਾਪਤੀ ਦੇ ਵਿੱਚ ਜਿਹੜਾ ਪਹਿਲਾ ਕਦਮ ਸੀ ਨਾ, ਉਸ ਪੰਜਾਬ ਨੂੰ ਪੰਜਾਬ ਨੂੰ ਉਹ ਬਣਤਰ ਦੇਣਾ ਚਾਹੁੰਦੇ ਹਾਂ ਜਿਹੜਾ ਸਰਕਾਰੀ ਖਾਲਸਾ ਦੇ ਰੂਪ ਦੇ ਵਿੱਚ ਸੀ। ਕੋਈ ਵਿਤਕਰਾ ਨਹੀਂ, ਕਿਉਂਕਿ ਸਾਡੇ ਹਿੰਦੂ ਵੀਰਾਂ ਨੇ ਵੋਟ ਪਾਈ, ਮੁਸਲਮਾਨ ਵੀਰਾਂ ਨੇ ਵੋਟ ਪਾਈ, ਈਸਾਈ ਵੀਰਾਂ ਸਾਰਿਆਂ ਨੇ ਸਾਨੂੰ ਜਿਹੜੀ ਆ ਉਹ ਵੋਟ ਪਾਈ ਹੈ। ਕਿਉਂਕਿ ਮਸਲਾ ਜੇ ਨਸ਼ਾ ਆਉਂਦਾ ਪੰਜਾਬ 'ਚ ਤੇ ਸਾਰਿਆਂ ਦੇ ਜਿਹੜੇ ਚਿਰਾਗ ਘਰਾਂ ਦੇ ਵਿੱਚ ਬੁਝਦੇ ਪਏ ਹੈ, ਸਾਰਿਆਂ ਦਾ ਪਾਣੀ ਦਾ ਮਸਲਾ ਹੈ, ਸਾਰਿਆਂ ਦਾ ਜ਼ਮੀਨ ਦਾ ਮਸਲਾ ਹੈ, ਟ੍ਰੇਡ ਦਾ ਮਸਲਾ ਹੈ, ਪਾਕਿਸਤਾਨ ਨਾਲ ਬਾਰਡਰ ਖੁੱਲ੍ਹਣਾ ਚਾਹੀਦਾ ਹੈ। ਸੋ ਇਹਨਾਂ ਚੀਜ਼ਾਂ ਨੂੰ ਅਗਾਂਹ ਲੈ ਕੇ ਨਾਲੇ ਸਾਡੀ ਬੰਦੀ ਸਿੰਘਾਂ ਦੀ ਜਿਹੜੀ ਰਿਹਾਈ ਹੈ ਉਸ ਮੁੱਦੇ ਨੂੰ ਵੀ ਅਗਾਂਹ ਰੱਖ ਕੇ ਤੇ ਅਸੀਂ ਪਾਰਲੀਮੈਂਟ ਦੇ ਵਿੱਚ ਆਪਣੇ ਹੱਕਾਂ ਦਾ ਪ੍ਰਗਟਾਅ ਕਰਾਂਗੇ।
ਤਾਂ ਇੱਥੇ ਅੰਮ੍ਰਿਤਪਾਲ ਸਿੰਘ ਨੂੰ ਤੁਸੀਂ ਚੁਣਿਆ, ਫਰੀਦਕੋਟ ਵਾਲਿਆਂ ਨੇ ਭਾਈ ਸਰਬਜੀਤ ਸਿੰਘ ਨੂੰ ਚੁਣਿਆ, ਹਾਲਾਂਕਿ ਸੰਗਰੂਰ ਤੋਂ ਸਿਮਰਨਜੀਤ ਸਿੰਘ ਮਾਨ ਨੇ ਜਿਹੜੇ ਉਹ ਇਸ ਵਾਰ ਹਾਰਦੇ ਨਜ਼ਰ ਆ ਰਹੇ ਨੇ।
ਮੀਤ ਹੇਰ ਨੇ ਜਿਹੜੇ ਉੱਥੋਂ ਅੱਗੇ ਚੱਲ ਰਹੇ ਨੇ, ਤਾਂ ਇਹਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਕਿਉਂਕਿ ਦੋ ਪੰਥਕ ਚਿਹਰੇ ਨੇ, ਭਾਈ ਸਰਬਜੀਤ ਸਿੰਘ ਨੇ, ਇੱਕ ਪਾਸੇ ਰਾਹੁਲ ਗਾਂਧੀ ਹੋਣਗੇ, ਇੱਕ ਪਾਸੇ ਭਾਈ ਸਰਬਜੀਤ ਸਿੰਘ ਹੋਣਗੇ, ਦੋਵੇਂ ਇਕੱਠੇ ਬਹਿਣਗੇ, ਇਹਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਮੈਂ ਇਹ ਗੱਲ ਕਹਿਣਾ ਚਾਹੁੰਦਾ ਹਾਂ ਕਿ ਅੱਜ ਇੱਕ ਸ਼ਹੀਦ ਦਾ, ਜੇ ਇਸ ਸ਼ਹੀਦ ਨੇ ਪੰਥ ਦੀ ਲੱਥੀ ਹੋਈ ਪੱਗ ਵਾਪਸ ਪੰਥ ਦੇ ਸਿਰ ਤੇ ਰੱਖੀ ਸੀ, ਜੇ ਸੰਤ ਜਰਨੈਲ ਸਿੰਘ ਤੇ ਭਾਈ ਅਮਰੀਕ ਸਿੰਘ ਦੇ ਸੰਘਰਸ਼ ਦਾ ਅਗਾਂਹ ਕੋਈ ਵਾਰਸ ਬਣਿਆ ਉਹ ਸੰਘਰਸ਼ ਤੋਂ ਬਾਅਦ ਇੱਕ ਸੌ ਤਰਵੰਜਾ ਦਿਨਾਂ ਦੇ ਬਾਅਦ, ਤੇ ਉਹ ਸਰਦਾਰ ਬੇਅੰਤ ਸਿੰਘ ਤੇ Sardar Satwant Singh, very well deserved victory, ਉਹਨਾਂ ਨੂੰ ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਹਾਂ। ਤੇ ਜਿਹੜੀ ਜੇਲ੍ਹਾਂ ਦੀ ਆਪਾਂ ਗੱਲ ਕੀਤੀ ਹੈ, ਭਾਈ ਅੰਮ੍ਰਿਤਪਾਲ ਸਿੰਘ ਇਸ ਵੇਲੇ ਜੇਲ੍ਹ ਦੇ ਵਿੱਚ ਆਪਣਾ ਸਮਾਂ ਕੱਟ ਰਹੇ ਨੇ। ਮੇਰੇ ਖਿਆਲ ਦੇ ਨਾਲ ਜਿਹੜੀ ਗੱਲਾਂ ਅਸੀਂ ਸਟੇਜ ਤੋਂ ਆਖਦੇ ਹੁੰਦੇ ਸੀਗੇ ਤੇ ਕਿ ਇੱਕ ਪਾਸਿਓਂ ਭਾਈ ਅੰਮ੍ਰਿਤਪਾਲ ਸਿੰਘ ਦੀ ਬਾਂਹ ਫੜੀ ਹੈ ਸਰਕਾਰ ਨੇ ਘੁੱਟ ਕੇ, ਤੇ ਦੂਜੇ ਪਾਸਿਓਂ ਅੱਜ ਪੰਥ ਨੇ ਅੰਮ੍ਰਿਤਪਾਲ ਸਿੰਘ ਦੀ ਬਾਂਹ ਫੜ ਕੇ ਤੇ ਅੰਮ੍ਰਿਤਪਾਲ ਨੂੰ ਜੇਲ੍ਹ ਚੋਂ ਬਾਹਰ ਕੱਢ ਲਿਆ ਹੈ। ਸੋ ਇਹ ਇੱਕ ਬਹੁਤ ਵੱਡੀ ਇੱਕ ਵਿਕਟਰੀ ਮੈਂ ਸਮਝਦਾ ਹਾਂ। ਸੋ ਜਿੱਧਰ ਤੱਕ ਸੰਗਰੂਰ ਦੀ ਗੱਲ ਰਹਿੰਦੀ ਹੈ ਕਿ ਕਈ ਵਾਰੀ ਕਿਤੇ ਨਾ ਕਿਤੇ ਪੰਥ ਨੂੰ ਜਿੱਤ ਦਾ ਜਿਹੜਾ ਸਿਹਰਾ ਪੈਂਦਾ, ਕਿਤੇ ਨਾ ਕਿਤੇ ਨਮੋਸ਼ੀ ਝੱਲਣੀ ਪੈਂਦੀ ਹੈ, ਪਰ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਯੰਗ ਬਲੱਡ ਜਿਹੜਾ ਹੁਣ ਪਾਰਲੀਮੈਂਟ ਦੇ ਵਿੱਚ ਜਾਵੇਗਾ ਤੇ ਜਿਹੜੇ ਮਸਲੇ ਅੱਜ ਤੱਕ ਚਾਲੀ ਸਾਲ ਤੋਂ ਨਹੀਂ ਸੀ ਉੱਠੇ, ਉਹ ਮਸਲੇ ਹੁਣ ਪਾਰਲੀਮੈਂਟ ਦੇ ਵਿੱਚ ਜਿਹੜੇ ਗਜਾਏ ਜਾਣਗੇ। ਤੇ ਨਾ ਕੇਵਲ ਪਾਰਲੀਮੈਂਟ ਦੇ ਵਿੱਚ, ਇਹ ਸਿਰਫ ਸ਼ੁਰੂਆਤ ਹੈ। ਮੈਂ ਇਹ ਬੇਨਤੀ ਕਰਦੇ ਹਾਂ ਕਿ ਇਹ ਅੰਤ ਨਹੀਂ ਹੈ। ਮੈਂ ਨੌਜਵਾਨਾਂ ਨੂੰ ਕਹਾਂਗਾ ਜੇ ਅਸੀਂ ਆਪਣੀ ਸ਼ਕਤੀ ਹੁਣ ਕੇਂਦਰਿਤ ਕਰਕੇ ਰੱਖੀ ਹੈ ਨਾ ਇੱਕ ਥਾਂ ਤੇ, ਇਹਨੂੰ ਕੇਂਦਰਿਤ ਰੱਖਣਾ, ਵਾਪਸ ਆਪਾਂ ਖਿੱਲਰ ਨਹੀਂ ਜਾਣਾ, ਕਿਉਂਕਿ ਅਸੀਂ ਚਾਲੀ ਸਾਲਾਂ ਤੋਂ ਇਹਨਾਂ ਲੋਕਾਂ ਨੂੰ ਵਿਧਾਨ ਸਭਾ ਪਾਰਲੀਮੈਂਟ ਦੇ ਵਿੱਚ ਘੱਲਿਆ ਤੇ ਇਹਨਾਂ ਨੇ ਸਾਡੀ ਗੱਲ ਨਾ ਕੀਤੀ, ਦਿੱਲੀ ਦੀ ਗੱਲ ਆਣ ਕੇ ਸਾਨੂੰ ਜ਼ਰੂਰ ਸੁਣਾਈ ਹੈ। ਸੋ ਅਸੀਂ ਜੇ ਆਪਣੀ ਸ਼ਕਤੀ ਨੂੰ ਕੇਂਦਰਿਤ ਕਰਕੇ ਇੱਕ ਥਾਂ ਤੇ ਅਸੀਂ ਜਿਹੜੀ ਹੈ ਉਹ ਚੜ੍ਹਦੀ ਕਲਾ ਪ੍ਰਾਪਤ ਕਰ ਸਕਦੇ ਹਾਂ, ਤੇ ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜੀ ਹੈ ਉਹ ਚੜ੍ਹਦੀ ਕਲਾ ਪ੍ਰਾਪਤ ਕਰ ਸਕਦੇ ਹਾਂ। ਸਾਡੀ ਮੰਜ਼ਿਲਾਂ ਉੱਚੀਆਂ ਹੋਣੀਆਂ ਚਾਹੀਦੀਆਂ। ਸਿੱਖਾਂ ਦੇ ਕੋਲ ਅੱਜ ਵਿਜ਼ਡਮ ਜੇ ਮਿਲਿਆ, ਉਹ ਇਹ ਮਿਲਿਆ ਕਿ ਇੱਕ 'ਚ ਬਲ ਹੁੰਦਾ ਹੈ ਤੇ ਪੰਥ ਇਕੱਤਰ ਹੋਵੇ। ਉਹਦੇ ਨਾਲ ਸਾਡੀ ਵਿਜ਼ਨ ਇਹ ਬਣ ਗਈ ਹੈ ਕਿ ਅਸੀਂ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ, ਜਿਹਦੇ ਵਿੱਚ ਨਾ ਕੋਈ ਵਿਤਕਰਾ, ਨਾ ਕੋਈ ਜੇਲ੍ਹ, ਨਾ ਕੋਈ ਰੇਪ, ਨਾ ਕੋਈ ਡਰੱਗ, ਨਾ ਕੋਈ ਹੋਰ, ਅਸੀਂ ਐਸਾ ਰਾਜ ਵੀ ਜਿਹੜਾ ਸਥਾਪਿਤ ਕਰ ਸਕਦੇ ਹਾਂ। ਤੇ ਸਾਰਿਆਂ ਦੇ ਮੈਂ ਸਮਝਦਾ ਕਿ ਸਭੇ ਸਾਂਝੀਵਾਲ ਸਦਾਈ ਤੇ ਕੋਈ ਨਾ ਦੱਸੇ ਬਾਹਰਾ ਜੀਓ, ਉਹ ਸੰਕਲਪ ਨੂੰ ਨਾਲ ਲੈ ਕੇ ਤੇ ਸਾਰੇ ਵੀਰਾਂ ਨੂੰ ਨਾਲ ਲੈ ਕੇ ਪੰਜਾਬ ਨੂੰ ਇੱਕ ਸੋਹਣਾ ਅਸੀਂ ਰੂਪ ਜਿਹੜਾ ਏ ਉਹ ਦੇ ਸਕਦੇ ਹਾਂ।
ਸਹੀ ਹੈ। ਤਾਂ ਵਾਹਿਗੁਰੂ ਸ੍ਰੀ ਅਕਾਲ। ਤਾਂ ਤਾਂ ਅੱਗੇ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਜਿਵੇਂ ਪੰਥਕ ਰਾਜਨੀਤੀ ਤੁਸੀਂ ਕਹਿੰਦੇ ਹੋ ਹੁਣ ਸ਼ੁਰੂ ਹੋ ਚੁੱਕੀ ਹੈ, ਇਸ ਤੋਂ ਅੱਗੇ ਕਿਸ ਤਰੀਕੇ ਦੇ ਤੁਹਾਡੇ ਸਟੈਪ ਰਹਿਣਗੇ, ਜਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਤੁਸੀਂ ਕਹੋਗੇ ਕਿ ਸਪੋਰਟ ਕੀਤੀ ਆ, ਤਾਂ ਕੀ ਕੀ ਗੱਲਾਂ ਕਹੋਗੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਾਰਲੀਮੈਂਟ ਵਿੱਚ ਜਿਹੜੇ ਮੁੱਦੇ ਚੱਕਣ ਦੀ ਪਹਿਲ ਕਿਹੜੇ ਕੰਮਾਂ ਕੰਮਾਂ ਨੂੰ ਕਹੋਗੇ?
ਵੇਖੋ, ਜੇ ਇਹ ਵਿਕਟਰੀ ਸੱਚ ਨੂੰ ਅੱਗੇ ਰੱਖ ਕੇ ਹੋਈ ਹੈ ਨਾ, ਤੇ ਇਸ ਵਿਕਟਰੀ ਨੂੰ ਕੈਰੀ ਫਾਰਵਰਡ ਵੀ ਜੇ ਕਰਨਾ ਹੈ, ਜੇ ਕੇਵਲ ਪੰਜ ਸਾਲ ਦੀ ਪਹਿਲਾਂ ਗੱਲ ਕਰੀਏ, ਕਿਉਂਕਿ ਟਾਈਮ ਪੀਰੀਅਡ ਪੰਜ ਸਾਲ ਦਾ ਹੁੰਦਾ ਇੱਕ ਐਮਪੀ ਦਾ, ਕਿਉਂਕਿ ਸਾਡੀ ਵਿਜ਼ਨ ਤਾਂ ਅੱਜ ਤੋਂ ਪੰਜਾਹ ਸਾਲ ਬਾਅਦ ਦੀ ਵੀ ਹੋਣੀ ਚਾਹੀਦੀ, ਸੌ ਦੀ ਵੀ ਹੋਣੀ ਚਾਹੀਦੀ ਆ। ਪਰ ਜੇ ਇਸ ਟਰਮ ਨੂੰ ਵੇਖੀਏ ਤੇ ਜੇ ਵਿਕਟਰੀ ਸੱਚ ਦੇ ਆਧਾਰ ਦੇ ਉੱਤੇ ਹੋਈ ਹੈ, ਜੇ ਨੀਂਹ ਜਿਹੜੀ ਹੈ ਸੱਚ ਦੇ ਆਧਾਰ ਤੇ, ਤੇ ਬਿਲਡਿੰਗ ਵੀ ਸੱਚ ਦੇ ਉੱਤੇ ਜਿਹੜੀ ਹੈ ਉਹ ਪਾਣੀ ਪਵੇਗੀ। ਸੋ ਜਿੱਥੇ ਇਹਨਾਂ ਨੌਜਵਾਨਾਂ ਨੇ ਨਵਾਜ਼ਿਆ ਹੈ ਅੰਮ੍ਰਿਤਪਾਲ ਸਿੰਘ ਨੂੰ ਤੇ ਸਰਬਜੀਤ ਸਿੰਘ ਜੀ ਭਾਈ ਸਾਹਿਬ ਹੋਰਾਂ ਨੂੰ, ਤੇ ਇਹ ਉਹਨਾਂ ਨੂੰ ਵੀ ਹੁਣ ਉਹਨਾਂ ਦੇ ਜਿਹੜਾ ਇਹ ਫਰਜ਼ ਬਣਦਾ ਹੈ। ਮੇਰੇ ਖਿਆਲ ਨਾਲ ਉਹ ਬਖੂਬੀ ਇਸ ਫਰਜ਼ ਨੂੰ ਸਮਝਦੇ ਵੀ ਹੈ ਤੇ ਨਿਭਾਉਣਗੇ ਵੀ, ਕਿਉਂਕਿ ਸੰਘਰਸ਼ ਇੱਧਰ ਵੀ ਲੜਿਆ ਗਿਆ ਤੇ ਸੰਘਰਸ਼ ਉਹਨਾਂ ਦੇ ਪਰਿਵਾਰ ਦਾ ਤਾਂ ਹੈ ਹੀ ਹੈ। ਸੋ ਇਸ ਕਰਕੇ ਉਹ ਇਸ ਚੀਜ਼ ਨੂੰ ਬਖੂਬੀ ਨਿਭਾਉਣਗੇ। ਸ਼ੁਰੂਆਤ ਹੋਏਗੀ ਨਸ਼ਿਆਂ ਦੇ ਮੁੱਦੇ ਤੇ, ਸ਼ੁਰੂਆਤ ਹੋਏਗੀ ਬੇਅਦਬੀਆਂ ਦੇ ਮੁੱਦੇ ਤੇ, ਤੇ ਸ਼ੁਰੂਆਤ ਹੋਏਗੀ ਬੰਦੀ ਸਿੰਘਾਂ ਨੂੰ ਛਡਾਉਣ ਦੇ ਮਸਲੇ ਤੇ। ਤੇ ਜਿਹੜੀ ਇਹ ਸਰਕਾਰ ਨੇ ਇਹ ਗੱਲ ਆਖੀ ਸੀਗੀ ਕਿ ਅਸੀਂ ਹਜ਼ਾਰ ਹਜ਼ਾਰ ਰੁਪਈਆ ਦੇ ਕੇ, ਮੁਫਤ ਬਿਜਲੀ ਦੇ ਕੇ ਤੇ ਤੁਹਾਨੂੰ ਅਸੀਂ ਕਰਜ਼ਾ ਮੁਕਤ ਪੰਜਾਬ ਕਰਕੇ ਦਿਖਾਵਾਂਗੇ, ਪੈਂਹਠ ਹਜ਼ਾਰ ਕਰੋੜ ਰੁਪਈਆ ਆਮ ਆਦਮੀ ਸਰਕਾਰ ਨੇ ਪੰਜਾਬ ਦੇ ਸਿਰ ਦੇ ਉੱਤੇ ਲੱਦ ਦਿੱਤਾ। ਹੋਰ ਅੱਜ ਪੰਜਾਬ ਦੇ ਸਿਰ ਤੇ ਪੌਣੇ ਚਾਰ ਲੱਖ ਕਰੋੜ ਰੁਪਈਏ ਦਾ ਕਰਜ਼ਾ ਹੈ। ਇੱਕ ਸੌ ਤਰਵੰਜਾ ਬਲਾਕਾਂ ਚੋਂ ਇੱਕ ਸੌ ਸਤਾਰਾਂ ਸਾਡੇ ਪਾਣੀ ਦੇ ਖਾਲੀ ਪਏ ਨੇ। ਸੋ ਇਹ ਵੀ ਸਾਡੇ ਮਸਲੇ ਰਹਿਣਗੇ, ਕਿਉਂਕਿ ਇਹ ਪੰਜਾਬ ਦੇ ਮਸਲੇ ਨੇ। ਇਹ ਮਸਲੇ ਕੇਵਲ ਇੱਕ ਧਰਮ ਨਾਲ ਰਿਲੇਟਡ ਨਹੀਂ ਹੈ, ਕਿਉਂਕਿ ਹੁਣ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਦੇ ਵਿੱਚੋਂ ਇੱਕ ਹਲਕੇ ਦਾ, ਇੱਕ ਜ਼ਿਲ੍ਹੇ ਦਾ ਜਿਹੜਾ ਨੁਮਾਇੰਦਾ ਬਣ ਕੇ ਜਾਵੇਗਾ, ਪੰਜਾਬ ਦੇ ਮਸਲੇ ਜਿਹੜੇ ਆ ਉਹ ਅਗਾਂਹ ਰੱਖੇਗਾ। ਤੇ ਸਾਨੂੰ ਪਤਾ ਹੈ ਕਿ ਜੇ ਅਸੀਂ ਮੋਢੇ ਨਾਲ ਮੋਢਾ ਲਾਇਆ ਹੈ ਤੇ ਪੰਥ ਨਾਲ ਹੁਣ ਵਫਾ ਕਮਾਉਣੀ ਉਹਦੀ ਹੁਣ ਜ਼ਿੰਮੇਵਾਰੀ, ਉਹ ਸਮਝਦਾ ਆਪਣੀ ਜ਼ਿੰਮੇਵਾਰੀ ਨੂੰ ਆਪਣੀ ਨਿਭਾਏਗਾ। ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਨੌਜਵਾਨਾਂ ਨੂੰ ਕਿ ਅੱਜ ਚਾਰ ਜੂਨ ਹੈ ਤੇ ਜਿਹੜੀਆਂ ਟੈਂਕਾਂ ਤੋਪਾਂ ਦੇ ਮੂੰਹ ਚੀਨ ਵੱਲ ਹੋਣੇ ਚਾਹੀਦੇ ਸੀ, ਪਾਕਿਸਤਾਨ ਵੱਲ ਹੋਣੇ ਚਾਹੀਦੇ ਸੀ, ਤੇ ਅੱਜ ਉਹ ਦਿਨ ਆ ਕਿ ਉੱਨੀ ਸੌ ਚੁਰਾਸੀ ਚ ਉਹ ਮੂੰਹ ਜਿਹੜੇ ਤੋਪਾਂ ਦੇ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਕਰ ਦਿੱਤੇ ਗਏ ਸੀਗੇ। ਸੋ ਆਪਾਂ ਢੋਲ ਢਮੱਕਾ, ਕੋਈ ਜਸ਼ਨ ਤੇ ਗੀਤ ਬਾਜਾ ਨਹੀਂ ਵਜਾਉਣਾ। ਆਪਾਂ ਜੇ ਇਸ ਵਿਕਟਰੀ ਨੂੰ ਮਨਾਉਣਾ ਹੈ ਤੇ ਆਪਾਂ ਸ਼ੁਕਰਾਨੇ ਵਜੋਂ ਨਿਉ ਕੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਅੱਗੇ ਕਿ ਸੱਚਿਆ ਪਾਤਸ਼ਾਹ, ਤੂੰ ਸਾਨੂੰ ਸਬਕ ਦੇ ਦਿੱਤਾ, ਅਸੀਂ ਵਿਖੜੇ ਪਏ ਸੀ, ਅਸੀਂ ਇੱਕ ਹੋ ਕੇ ਵੇਖਿਆ, ਤੂੰ ਸਾਡੀ ਝੋਲੀ ਦੇ ਵਿੱਚ ਜਿਹੜੀ ਹੈ ਉਹ ਜਿੱਤ ਪਾ ਦਿੱਤੀ ਹੈ, ਤੇਰਾ ਕੋਟਾਨ ਕੋਟ ਧੰਨਵਾਦ ਹੈ। ਉਸ ਤੋਂ ਬਾਅਦ ਜੋ ਪਰਿਵਾਰ ਪ੍ਰੋਗਰਾਮ ਦੇਗਾ ਉਹ ਸਾਰਿਆਂ ਦੇ ਸਾਹਮਣੇ ਆ ਜਾਣਾ ਹੈ। ਪਰ ਅੱਜ ਆਪਾਂ ਕੋਈ ਢੋਲ ਢਮੱਕਾ ਸੱਤ ਅੱਠ ਤਰੀਕ ਤੱਕ ਜਿਹੜਾ ਹੈ ਉਹ ਨਹੀਂ ਕਰਨਾ, ਆਪਣੇ ਸ਼ਹੀਦਾਂ ਨੂੰ ਯਾਦ ਕਰਨਾ ਹੈ। ਤੇ ਇਹ ਵਿਕਟਰੀ ਜਿਹੜੀ ਹੈ, ਇਹ ਜਿੱਤ ਸ਼ਹੀਦਾਂ ਸਿੰਘਾਂ ਨੇ, ਕਿਉਂਕਿ ਕਿਸੇ ਨੇ ਨਹੀਂ ਆਖਿਆ ਕਿ ਇਹਨਾਂ ਦਿਨਾਂ ਦੇ ਵਿੱਚ ਰਿਜ਼ਲਟ ਹੋਏ, ਕਿਸੇ ਨੇ ਨਹੀਂ ਸੀ ਆਖਿਆ ਕਿ ਇਹਨਾਂ ਦਿਨਾਂ ਦੇ ਵਿੱਚ ਇਲੈਕਸ਼ਨ ਹੋਏ, ਪਰ ਸ਼ਹੀਦਾਂ ਸਿੰਘਾਂ ਦਾ ਜਿਹੜਾ ਪਹਿਰਾ ਲੱਗਿਆ ਤੇ ਇਹ ਵਿਕਟਰੀ ਜਿਹੜੀ ਹੈ ਇਹ ਪੰਥ ਦੇ ਹਿੱਸੇ ਆਈ ਹੈ, ਕਿਸੇ ਦੋਖੀ ਦੇ ਹਿੱਸੇ ਨਹੀਂ ਆਈ, ਕਿਸੇ ਗਦਾਰ ਦੇ ਹਿੱਸੇ ਨਹੀਂ ਆਈ, ਜਿਨ੍ਹਾਂ ਨੇ ਐਵੇਂ ਹੀ ਪੰਗਾਂ 'ਚ ਸਿਰ ਫਸਾਇਆ ਉਹਨਾਂ ਦੇ ਹਿੱਸੇ ਨਹੀਂ ਆਈ, ਇਹ ਪੰਥ ਤੇ ਪੰਜਾਬ ਦੇ ਹਿੱਸੇ ਦੇ ਵਿੱਚ ਆਈ ਹੈ।
ਤਾਂ ਸਮਾਂ ਦੇਣ ਲਈ ਧੰਨਵਾਦ ਜੀ। ਤਾਂ ਇਹ ਸੀ ਭਾਈ ਕੰਵਰ ਚੜ੍ਹਤ ਸਿੰਘ, ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਤੇ ਜਿਨ੍ਹਾਂ ਨੇ ਖੁਸ਼ੀ ਜ਼ਾਹਿਰ ਕੀਤੀ ਹੈ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਸੀ ਤਰਨਤਾਰਨ ਬਠਿੰਡਾ ਨੈਸ਼ਨਲ ਹਾਈਵੇ ਦੀਆਂ, ਜਿੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਨੇ ਜਿਹੜੇ ਪਹੁੰਚ ਰਹੇ ਨੇ ਤੇ ਜਿੱਤ ਹੈ ਜਿਹੜੀ ਉਹ ਸੈਲੀਬ੍ਰੇਟ ਕਰ ਰਹੇ ਨੇ। ਕੈਮਰਾ ਪਰਸਨ ਦਲਜੀਤ ਦੇ ਨਾਲ ਮੈਂ ਰਾਜਵੀਰ ਸਿੰਘ, pro Punjab T V, Shri Tarn Taran Sahib.